ਰਿਸ਼ਤਾ ਦੇਣ ਤੋਂ ਕੁੜੀ ਵਾਲਿਆਂ ਨੇ ਕਰਤੀ ਨਾ।
ਬਿਲਕੁਲ ਜੀ, ਇਹ ਲੜਕੀ ਦੇ ਰਿਸ਼ਤੇ ਵਾਸਤੇ ਸੀ। ਉਹਦਾ ਪਰਿਵਾਰ ਲੜਕੀ ਦਾ ਜਿਹੜਾ ਸੀ ਮੰਨਦਾ ਨਹੀਂ ਸੀ, ਇਸ ਗੱਲ ਦਾ ਰਿਸ਼ਤਾ ਦੇ ਕੇ ਖੁਸ਼ ਨਹੀਂ ਸੀ।
ਤਾਂ ਮੁੰਡੇ ਵਾਲਿਆਂ ਨੇ ਅੱਧੀ ਰਾਤ ਨੂੰ ਪਿੰਡ 'ਚ ਕੱਢ ਤੇ ਫਾਇਰ।
ਤੇ ਸਾਡੀ ਟੈਂਕੀ ਨੂੰ ਇੱਟਾਂ ਵੱਜੀਆਂ, ਸਾਡੇ ਘਰੇ ਵੀ ਇੱਟਾਂ ਵੱਜੀਆਂ। ਬਾਅਦ ਚ ਦੋ ਫਾਇਰ ਕੱਢੇ ਨੇ, ਉਹ ਇੱਥੇ ਵੱਜਿਆ ਪਿੱਲਰ ਨੂੰ। ਅਗਰ ਮੇਰੇ ਭਰਾ ਉੱਥੇ ਨਾਲ ਹੁੰਦਾ ਤਾਂ ਗੋਲੀ ਉਹਨੂੰ ਵੱਜ ਜਾਣੀ ਸੀਗੀ, ਜਾਂ ਮੈਨੂੰ ਗੋਲੀ ਲੱਗ ਜਾਂਦੀ ਜਾਂ ਮੇਰੇ ਭਰਾ ਨੂੰ ਗੋਲੀ ਲੱਗ ਜਾਂਦੀ, ਦੱਸੋ ਕੌਣ ਜ਼ਿੰਮੇਵਾਰ ਸੀਗਾ?
ਘਰਾਂ ਤੇ ਮੀਂਹ ਵਾਂਗ ਵਰਾਏ ਇੱਟਾਂ ਰੋੜੇ, ਕੱਢੀਆਂ ਗਾਲਾਂ।
ਬਾਹਰੋਂ ਗੁੰਡੇ ਆ ਕੇ ਤੇ ਗੋਲੀ ਚਲਾਈ ਏ, ਸੱਤ ਅੱਠ ਫਾਇਰ ਕੀਤੇ ਆ, ਇੱਟਾਂ ਰੋੜੇ ਬਹੁਤ ਚਲਾਏ ਆ।
ਗੁੰਡਾਗਰਦੀ ਦੀ ਪੂਰੀ ਵਾਰਦਾਤ ਸੀਸੀਟੀਵੀ 'ਚ ਹੋਈ ਕੈਦ।
ਫੋਨ ਸਾਇਲੈਂਟ ਹੈਗਾ ਸੀ। ਸਾਡੇ ਬੂਹੇ ਦੇ ਅੱਗੇ ਖੜੇ ਰਹੇ ਨੇ, ਇਥੋਂ ਇੱਟੇ ਚੁੱਕ ਚੁੱਕ ਤੇ ਉਹ ਟੈਂਕੀ ਨੂੰ ਮਾਰੇ ਨੇ। ਸਾਡੇ ਬੱਚੇ ਅਸੀਂ ਅੰਦਰ ਲੈ ਗਏ। ਅਸੀਂ ਪਹਿਲਾਂ ਦੋ ਦਿਨ ਬਾਹਰ ਸੌਂਦੇ ਰਹੇ। ਜੇ ਅਸੀਂ ਕੁਦਰਤੀ ਬਾਹਰ ਹੁੰਦੇ, ਸਾਡਾ ਘਰ ਵਾਲਾ ਇੱਕ ਜਣਾ ਕਮਾਉਣ ਵਾਲਾ, ਸਾਡਾ ਕੌਣ ਹੋਵਿਆ?
ਜੀ ਹਾਂ, ਅੱਧੀ ਰਾਤ ਨੂੰ ਇਸ ਪਿੰਡ 'ਚ ਵੱਡੀ ਵਾਰਦਾਤ ਹੋਈ ਹੈ। ਸ਼ਰੇਆਮ ਪਿੰਡ 'ਚ ਆ ਕੇ ਬਦਮਾਸ਼ਾਂ ਵੱਲੋਂ ਲਲਕਾਰੇ ਮਾਰੇ ਗਏ ਨੇ, ਗਾਲਾਂ ਕੱਢੀਆਂ ਗਈਆਂ ਨੇ। ਇਹਨਾਂ ਬਦਮਾਸ਼ਾਂ ਵੱਲੋਂ ਇੱਟਾਂ ਰੋੜੇ ਘਰਾਂ ਤੇ ਮੀਂਹ ਵਾਂਗ ਵਰਾਏ ਗਏ ਨੇ। ਇੱਥੇ ਹੀ ਬਸ ਨਹੀਂ, ਬਦਮਾਸ਼ਾਂ ਵੱਲੋਂ ਘਰਾਂ ਤੇ ਫਾਇਰ ਵੀ ਕੱਢੇ ਗਏ ਨੇ। ਬੇਖੌਫ ਇਹਨਾਂ ਬਦਮਾਸ਼ਾਂ ਵੱਲੋਂ ਕਈ ਘਰਾਂ ਦੇ ਸਮਾਨ ਦੀ ਭੰਨਤੋੜ ਕੀਤੀ ਗਈ ਹੈ। ਕਾਫੀ ਸਮਾਂ ਇਹ ਬਦਮਾਸ਼ ਪਿੰਡ 'ਚ ਗੁੰਡਾਗਰਦੀ ਕਰਦੇ ਵਿਖਾਈ ਦਿੱਤੇ ਨੇ।
ਇੱਥੋਂ ਪਹਿਲਾਂ ਗਾਲ ਲੰਬ ਕਰਦੇ ਫਿਰੇ, ਗਾਲਾਂ ਮੁੰਡੇ ਮੁੰਡੇ ਕੱਢੀ ਫਿਰੇ ਨੇ, ਇੱਕ ਦੂਜੇ ਨੂੰ ਬੜਾ ਜ਼ਿਆਦਾ ਗਾਲ ਗਲੋਚ ਕੀਤੀ ਫਿਰੇ ਨੇ। ਇੱਕ ਵਜੇ ਇੱਕ ਵਜੇ ਕੇ ਤੇਰਾਂ ਮਿੰਟ ਤੇ ਸਾਡੀ ਟੈਂਕੀ ਨੂੰ ਇੱਟਾਂ ਵੱਜੀਆਂ, ਸਾਡੇ ਘਰੇ ਵੀ ਇੱਟਾਂ ਵੱਜੀਆਂ। ਬਾਅਦ ਚ ਦੋ ਫਾਇਰ ਕੱਢੇ ਨੇ, ਉਹ ਇੱਥੇ ਵੱਜਿਆ ਪਿੱਲਰ ਨੂੰ। ਪਿੱਲਰ ਮੇਰਾ ਬ੍ਰਦਰ ਖੜਾ ਸੀ ਇੱਥੇ, ਉਹ ਲਾਈਟ ਬੰਦ ਕਰਦਾ ਸੀ। ਮੈਂ ਕਿਹਾ ਜਲਦੀ ਘਰੇ ਆ ਜਾ ਤੂੰ। ਅਗਰ ਮੇਰੇ ਭਰਾ ਉੱਥੇ ਨਾਲ ਹੁੰਦਾ ਤਾਂ ਗੋਲੀ ਉਹਨੂੰ ਵੱਜ ਜਾਣੀ ਸੀਗੀ।
ਕੌਣ ਲੋਕ ਸੀ?
ਇਹ ਅਣਪਛਾਤੇ ਬੰਦੇ ਸੀਗੇ। ਪਿੰਡ ਚ ਅੱਗੇ ਵੀ ਬੜੀ ਬਦਮਾਸ਼ੀ ਕਰਦੇ ਨੇ ਔਰ ਇਹਨਾਂ ਤੇ ਕੋਈ ਨੱਥ ਪਾਉਣ ਵਾਲਾ ਬੰਦਾ ਨਹੀਂ ਹੋਇਆ। ਰਾਤ ਹੈ ਜਦੋਂ ਟੈਂਕੀ ਟੁੱਟੀ ਹੈ, ਇੱਟਾਂ ਸਾਡੇ ਘਰੇ ਚੱਲੀਆਂ, ਗੁਆਂਢੀ ਘਰੇ ਚੱਲੀਆਂ। ਅਸੀਂ ਬਾਹਰ ਨਿਕਲਦੇ, ਅਗਰ ਮੈਂ ਬਾਹਰ ਨਿਕਲ ਜਾਂਦਾ, ਜਿਵੇਂ ਗੋਲੀ ਚੱਲੀ ਸੀ, ਸੱਤ ਫਾਇਰ ਕੱਢੇ ਉਹਨਾਂ ਨੇ, ਜਾਂ ਮੈਨੂੰ ਗੋਲੀ ਲੱਗ ਜਾਂਦੀ ਜਾਂ ਮੇਰੇ ਭਰਾ ਨੂੰ ਗੋਲੀ ਲੱਗ ਜਾਂਦੀ, ਦੱਸੋ ਕੌਣ ਜ਼ਿੰਮੇਵਾਰ ਸੀਗਾ? ਸਾਡੇ ਪਿੰਡ ਨੱਥ ਪਾਈ ਜਾਵੇ, ਐਸਐਸਪੀ ਸਾਹਿਬ ਉਸ ਪੂਰਾ ਖਿਆਲ ਕਰਨ। ਸਾਰਿਆਂ ਤੱਕ ਗੱਲ ਪਹੁੰਚ ਚੁੱਕੀ ਹੋਈ ਹੈ ਐਸਐਸਪੀ ਤੱਕ, ਐਸਐਸਪੀ ਤੱਕ ਅਜੇ ਤੱਕ ਨਹੀਂ ਪਹੁੰਚਿਆ ਕੋਈ ਕੋਈ ਪ੍ਰਸ਼ਾਸਨ ਅਜੇ ਤੱਕ ਕਿਸੇ ਗੱਲਬਾਤ ਨਹੀਂ ਸਾਡੀ ਸੁਣੀ ਆ ਕੇ ਵੀ ਤੁਹਾਡੇ ਤੇ ਗੋਲੀ ਚੱਲੀ, ਕੀ ਬਣਿਆ, ਕਿਵੇਂ ਜੀ। ਐਸਐਚਓ ਤਾਂ ਹੁਣ ਆਏ ਨੇ ਜੀ।
ਵਾਰਦਾਤ ਤੋਂ ਬਾਅਦ ਪਿੰਡ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਘਰਾਂ ਦੇ ਹਾਲਾਤ ਦੇਖ ਸਕਦੇ ਹੋ ਕਿਵੇਂ ਇਹਨਾਂ ਬਦਮਾਸ਼ਾਂ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਬਦਮਾਸ਼ੀ ਕੀਤੀ ਗਈ ਹੈ। ਆਖਰ ਕਿੱਥੋਂ ਇਹ ਬਦਮਾਸ਼ ਆਏ, ਕਿਉਂ ਪਿੰਡ 'ਚ ਵੜ ਕੇ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ, ਪਿੰਡ ਦੇ ਲੋਕਾਂ ਨੂੰ ਧਮਕਾਇਆ ਗਿਆ ਹੈ। ਹੁਣ ਤੁਹਾਨੂੰ ਇਹ ਵੀ ਦੱਸ ਦਿੰਨੇ ਆ। ਜਾਣਕਾਰੀ ਮੁਤਾਬਕ ਜਲਾਲਾਬਾਦ ਦੇ ਪਿੰਡ ਗੁਮਾਨੀਵਾਲਾ ਤੋਂ ਮੁੰਡੇ ਵਾਲੀ ਧਿਰ ਦੇ ਇਹ ਲੋਕ ਸਨ, ਜਿਨ੍ਹਾਂ ਵੱਲੋਂ ਆਪਣੇ ਨਾਲ ਲੱਗਦੇ ਪਿੰਡ ਮਹਾਲਮ ਦੇ ਵਿੱਚ ਤਾੜ-ਤਾੜ ਗੋਲੀਆਂ ਚਲਾਈਆਂ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਮੁੰਡੇ ਵਾਲੀ ਧਿਰ ਦੇ ਇਹ ਲੋਕ ਇਸ ਮਹਾਲਮ ਪਿੰਡ ਦੀ ਕੁੜੀ ਦਾ ਰਿਸ਼ਤਾ ਮੰਗ ਰਹੇ ਸੀ, ਪਰ ਕੁੜੀ ਵਾਲਿਆਂ ਨੇ ਰਿਸ਼ਤਾ ਦੇਣ ਤੋਂ ਇਨਕਾਰ ਕਰ ਦਿੱਤਾ ਸੀ, ਜਿਸ ਦੇ ਚੱਲਦੇ ਇਹਨਾਂ ਬਦਮਾਸ਼ਾਂ ਵੱਲੋਂ ਪਿੰਡ 'ਚ ਵੜ ਕੇ ਗੁੰਡਾਗਰਦੀ ਕੀਤੀ ਗਈ ਹੈ। ਸਹਿਮੇ ਪਿੰਡ ਦੇ ਇਹਨਾਂ ਲੋਕਾਂ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਮੇਰਾ ਨਾਮ ਆਸ਼ਾ ਰਾਣੀ, ਮੇਰੇ ਹਸਬੰਡ ਆਰਮੀ 'ਚ ਨੇ। ਸਰ, ਰਾਤ ਬਹੁਤ ਇੱਥੇ ਦੰਗੇ ਫਸਾਦ ਹੋਏ ਨੇ। ਬਾਹਰੋਂ ਗੁੰਡੇ ਆ ਕੇ ਇੱਥੇ ਗੋਲੀ ਚਲਾਈ ਏ, ਸੱਤ ਅੱਠ ਫਾਇਰ ਕੀਤੇ ਆ, ਇੱਟਾਂ ਰੋੜੇ ਬਹੁਤ ਚਲਾਏ ਆ। ਸਰ, ਇੱਥੇ ਕਾਫੀ ਦਿਨ ਹੋ ਗਏ ਨੇ ਸਾਡੀ ਗਲੀ 'ਚ ਗਾਲੀ ਗਲੋਚ ਦਸ ਗਿਆਰਾਂ ਵਜੇ ਰਾਤ ਬਾਰਾਂ ਵਜੇ ਤੱਕ ਕਰਦੇ ਆ। ਸਰਪੰਚ ਸਾਹਿਬ ਨੂੰ ਅਸੀਂ ਬਹੁਤ ਵਾਰੀ ਫੋਨ ਕੀਤਾ, ਉਹ ਵਿਚਾਰੇ ਕਹਿ ਕੇ ਮੁੜ ਜਾਂਦੇ ਆ, ਪਰ ਕੋਈ ਅਸਰ ਇੱਥੇ ਨਹੀਂ ਕਰਦਾ। ਤੇ ਸਰ, ਰਾਤ ਜਿਵੇਂ ਫਾਇਰ ਚੱਲਿਆ, ਜੇ ਕਿਸੇ ਮੁਲਾਜ਼ਮ ਨੂੰ, ਅਹ, ਸਰ ਬੱਚੇ ਨੂੰ ਵੱਜ ਜਾਂਦੇ ਜਾਂ ਕਿਸੇ ਹੋਰ ਨੂੰ ਵੱਜ ਜਾਂਦੇ, ਉਹਦਾ ਦੋਸ਼ਾ ਮਾਰਿਆ ਜਾਣਾ ਸਰ।
ਇਸ ਵਾਰਦਾਤ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਜਲਦ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਇਹ ਨਾ ਜੀ ਆਪਣੇ ਦਰਮਿਆਨੀ ਰਾਤ ਨਾ ਇਹਨਾਂ ਦੀ ਕੋਈ ਆਪਸ ਵਿੱਚ ਲੜਾਈ ਹੋਈ ਆ ਤੇ ਨਾਲ ਹੀ ਪਿੰਡ ਮਾਲਮ ਦੇ ਨਾਲ ਗਮਾਨੀ ਵਾਲਾ ਪਿੰਡ ਪੈਂਦਾ ਤੇ ਗਮਾਨੀ ਵਾਲੇ ਦੀ ਲੜਕੀ ਸੀਗੀ ਤੇ ਇੱਕ ਮਾਲਮ ਦਾ ਮੁੰਡਾ ਜਿਹੜਾ ਹੈਗਾ ਹੈ ਰਜਿੰਦਰ, ਇਹਦਾ ਸਾਲਾ ਸੀ।
ਜੀ।
ਇਹਨਾਂ ਦੀ ਆਪਸ ਵਿੱਚ ਕੋਈ ਸੀ ਤਾਲਮੇਲ ਤੇ ਇਹ ਜਿਹੜੇ ਮਾਲਮ ਦੇ ਰਿਸ਼ਤਾ ਮਾਲਮ ਵਾਲੇ ਦੇ ਰਿਸ਼ਤੇਦਾਰ ਨੇ ਇਹ ਰਿਸ਼ਤਾ ਲੈਣਾ ਚਾਹੁੰਦੇ ਸੀ ਇਹਦੇ 'ਚ। ਇਹ ਜਿਹੜਾ ਪਰਿਵਾਰ ਜਿਹੜਾ ਗਮਾਨੀ ਵਾਲਾ ਖੁਸ਼ ਨਹੀਂ ਸੀ ਇਸ ਗੱਲ ਤੇ। ਇਸ ਗੱਲ ਨੂੰ ਲੈ ਕੇ ਰਾਤ ਇਹਨਾਂ ਦਾ ਤਕਰਾਰ ਹੋਇਆ ਆਪਸ ਵਿੱਚ ਤੇ ਜਿਹੜੀ ਇਹ ਆਪਣੇ ਗੁਮਾਨੀ ਵਾਲੇ ਵਾਲੇ ਲੜਕੀ ਵਾਲੀ ਪਾਰਟੀ, ਇਹਨਾਂ ਨੇ ਜਾ ਕੇ ਉੱਥੇ ਇੱਟਾਂ ਰੋੜੇ ਮਾਰੇ, ਉਹਦੇ ਤੇ ਫਾਇਰ ਫੂਰ ਕੀਤੇ ਆ ਤੇ ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਅਠੱਤੀ ਅੰਡਰ ਸੈਕਸ਼ਨ ਤਿੰਨ ਸੌ ਸੱਤ ਤੇ ਦਰਜ ਕਰ ਲਿਆ ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਤੇ ਸਰ,
ਹਾਂ, ਫਾਇਰਿੰਗ ਹੋਈ ਹੈ ਜੀ, ਇਹਦੇ 'ਚ ਬਾਕੀ ਦਾ ਤਫਤੀਸ਼ ਦਾ ਵਿਸ਼ਾ ਹੈ, ਪਰ ਫਾਇਰਿੰਗ ਜਿਹੜੀ ਹੈ ਆਸ-ਪਾਸ ਤੋਂ ਕਹਿੰਦੇ ਵੀ ਹੋਈ ਹੈ।
ਇਹ ਮਤਲਬ ਕਿ ਲੜਕੀ ਦੇ ਰਿਸ਼ਤਾ ਲੈਣ ਨੂੰ ਇਹ ਪੂਰਾ ਮਾਮਲਾ ਸੀ, ਉਹਦੇ ਕਰਕੇ ਲੜਾਈ ਹੋਈ।
ਹਾਂਜੀ, ਬਿਲਕੁਲ ਜੀ, ਇਹ ਲੜਕੀ ਦੇ ਰਿਸ਼ਤੇ ਵਾਸਤੇ ਸੀ, ਉਹਦਾ ਪਰਿਵਾਰ ਲੜਕੀ ਦਾ ਜਿਹੜਾ ਸੀ ਮੰਨਦਾ ਨਹੀਂ ਸੀ, ਇਸ ਗੱਲ ਦਾ ਰਿਸ਼ਤਾ ਦੇ ਕੇ ਖੁਸ਼ ਨਹੀਂ ਸੀ।
ਹੂੰ।
ਇਹ ਲੜਕੀ ਤੇ ਜਿਹੜਾ ਲੜਕਾ, ਇਹਨਾਂ ਦੇ ਆਪਸ ਵਿੱਚ ਕੋਈ ਸੀ ਤਾਲਮੇਲ, ਜਿਹਦੇ ਕਰਕੇ ਇਹਨਾਂ ਦੇ ਆਪਸ ਵਿੱਚ ਟੱਸਰਬਾਜ਼ੀ ਹੋ ਗਈ।
ਗੁੰਡਾਗਰਦੀ ਦੀਆਂ ਇਹ ਤਸਵੀਰਾਂ ਹਿਲਾ ਕੇ ਰੱਖ ਦੇਣ ਵਾਲੀਆਂ ਨੇ, ਹੋਸ਼ ਉਡਾ ਦੇਣ ਵਾਲੀਆਂ ਨੇ। ਵਾਰਦਾਤ ਤੋਂ ਬਾਅਦ ਪਿੰਡ ਦੇ ਲੋਕਾਂ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਇਸ ਮਾਮਲੇ 'ਚ ਕਦੋਂ ਤੱਕ ਕੋਈ ਕਾਰਵਾਈ ਕਰਦੀ ਹੈ, ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।